ਵਰਗ ਕੀ ਹੁੰਦਾ, ਕਿਸੇ ਨੂੰ ਪਤਾ? ਚੌਰਸ ਡੱਬਾ ਹੁੰਦਾ ਇੱਕ। ਚੌਰਸ ਦਾ ਮਤਲਬ ਕੀ ਹੈ? ਜਿਹਦੀਆਂ ਚਾਰੇ ਭੁਜਾਵਾਂ ਬਰਾਬਰ ਹੋਣ। ਐਨੇ ਕੁ ਕਹਿਣ ਨਾਲ ਸਰਦਾ ਨਹੀਂ ਹੈਗਾ ਵੈਸੇ, ਠੀਕ ਹੈ? ਮੰਨ ਲਓ ਆਹ ਭੁਜਾ 5 ਆ, ਆ ਵੀ 5 ਆ, ਆ ਵੀ 5 ਆ, ਆ ਵੀ 5 ਆ, ਕੀ ਇਹ ਵਰਗ ਆ? ਹਾਲਾਂਕਿ ਇਹ ਕੀ ਹੈਗਾ, ਚਾਰੇ ਭੁਜਾਵਾਂ ਇਹਦੇ ਬਰਾਬਰ ਨੇ, ਪਰ ਫੇਰ ਵੀ ਵਰਗ ਨਹੀਂ ਬਣਿਆ। ਤਾਂ ਆਪਾਂ ਨੇ ਚਾਰੇ ਭੁਜਾਵਾਂ ਬਰਾਬਰ ਦੇ ਨਾਲ ਨਾਲ ਇੱਕ ਚੀਜ਼ ਹੋਰ ਦੱਸਣੀ ਹੁੰਦੀ ਆ ਵੀ ਇਹਦਾ ਜਿਹੜਾ ਕੋਣ ਹੁੰਦਾ, ਉਹ 90 ਡਿਗਰੀ ਦਾ ਹੁੰਦਾ। ਜਿਵੇਂ ਹੁਣ ਮੈਂ ਆਹ ਚੀਜ਼ ਬਣਾ ਰਿਹਾ, ਆ ਵੀ 5 ਆ, ਇਹ ਵੀ 5 ਆ, ਇਹ ਵੀ 5 ਆ ਤੇ ਇਹ ਵੀ 5 ਆ। ਹੁਣ ਦੇਖੋ, ਸਾਰੀਆਂ ਭੁਜਾਵਾਂ ਹੀ 5 5 ਨੇ, ਬਰਾਬਰ ਨੇ, ਤੇ ਸਾਰੇ ਕੋਣ ਵੀ ਕੀ ਨੇ? 90 ਡਿਗਰੀ ਨੇ। ਕਲੀਅਰ ਹੈ ਬੇਟਾ ਗੱਲ? ਸਾਰੇ ਕੋਣ ਕਿੰਨੇ ਦੇ ਨੇ? 90 ਡਿਗਰੀ ਦੇ, ਸਾਰੀਆਂ ਭੁਜਾਵਾਂ ਬਰਾਬਰ। ਕਲੀਅਰ ਹੈ ਗੱਲ? ਮੰਨ ਲਓ ਆਹ ਚੀਜ਼ ਬਣਾਤੀ ਮੈਂ, ਦੇਖ ਕੇ ਦੱਸਿਓ ਵੀ ਇਹ ਵਰਗ ਹੈ ਜਾਂ ਨਹੀਂ। 6, 6, 6, 6 ਆਏਗਾ 120 ਦਾ, ਆਏਗਾ 60 ਦਾ, ਆ ਵੀ 120 ਦਾ ਆਏਗਾ, 60 ਦਾ। ਭੁਜਾਵਾਂ ਤਾਂ ਜੀ ਬਰਾਬਰ ਨੇ ਨਾ, ਲੇਕਿਨ ਕਾਹਦੀ ਪ੍ਰੋਬਲਮ ਆ ਗਈ ਇੱਥੇ?
ਕੋਣ ਬਰਾਬਰ ਨਹੀਂ।
ਕੋਣ ਨਹੀਂ ਹੈਗਾ। ਕੋਣ ਕਿੰਨੇ ਦੇ ਹੋਣੇ ਚਾਹੀਦੇ ਸਾਰੇ ਦੇ ਸਾਰੇ?
90 90 ਦੇ।
90 ਡਿਗਰੀ ਦੇ ਹੋਣੇ ਚਾਹੀਦੇ। ਪਤਾ ਲੱਗ ਗਿਆ ਵਰਗ ਕਿਹੜਾ ਹੁੰਦਾ? ਇੰਗਲਿਸ਼ ਦੇ ਵਿੱਚ ਇਹਨੂੰ ਕੀ ਕਹਿੰਦੇ ਨੇ?